ਸੋ ਮੌਜੂਦ ਹੈ ਮੇਰੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣੇ ਪਧਾਰੇ ਆ। ਕਿਤੇ ਨਾ ਕਿਤੇ ਇਸ ਮੀਟਿੰਗ ਨੂੰ ਵੀ ਅਹਿਮ ਮੰਨਿਆ ਜਾ ਰਿਹਾ ਕਿ ਵਿਸ਼ੇਸ਼ ਮੀਟਿੰਗ ਹੈ, ਕਿਉਂਕਿ ਹਮੇਸ਼ਾ ਹੀ ਗੱਲ ਕੀਤੀ ਜਾਂਦੀ ਸੀ ਜਦੋਂ ਲੁਧਿਆਣੇ ਪਹੁੰਚਣਾ ਸੀ ਤੇ ਇਸ ਮੀਟਿੰਗ ਨੂੰ ਇੱਕ ਵਿਸ਼ੇਸ਼ ਮੀਟਿੰਗ ਮੰਨਿਆ ਜਾ ਰਿਹਾ, ਕਿਉਂਕਿ ਬੜੀ ਦੇਰ ਤੋਂ ਇੰਤਜ਼ਾਰ ਸੀ ਵਿਸ਼ੇਸ਼ ਕਿ ਮੀਟਿੰਗ ਦੀ ਜਿਹੜੀ ਹੈਗੀ ਆ, ਮੀਟਿੰਗ ਮੀਟਿੰਗ ਜਿਹੜੀ ਹੈਗੀ ਆ ਬਹੁਤ ਵਧੀਆ ਖਾਸ ਕਿ ਵਿਸ਼ੇਸ਼ ਮੀਟਿੰਗ ਹੈ, ਕਿਉਂਕਿ ਵਿਸ਼ੇਸ਼ ਤੌਰ ਤੇ ਅੱਜ ਸੂਬੇ ਦੀ ਜਿਹੜੀ ਸੂਬੇ ਜਿਹੜੀ ਹੈ ਵਿਸ਼ੇਸ਼ ਮੀਟਿੰਗ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਆਉਣ ਵਾਲੀ ਨਗਰ ਨਿਗਮ ਚੋਣਾਂ ਵਿੱਚ ਵਿਸ਼ੇਸ਼ ਮੀਟਿੰਗ। ਹਾਂ ਬਿੱਟੂ ਸਾਹਿਬ, ਵਿਸ਼ੇਸ਼ ਮੀਟਿੰਗ ਹੈ ਅੱਜ ਸੂਬੇ ਭਰ ਦੀ।
ਮਥੁਰਾ ਨੂੰ ਮੈਂ ਤਾਂ ਹੀ ਕਹਿਣਾ ਨਾ ਵੀ ਆਪਾਂ ਸਾਰਾ ਦਿਨ ਉਰੇ ਨਹੀਂ ਜਾਣਾ ਹੈ, ਫਿਰ ਆਪਾਂ ਆਰਾਮ ਨਾਲ ਬਹਿ ਕੇ ਗੱਲਾਂ ਕਰਾਂਗੇ।
ਹਾਂਜੀ,
ਮੈਨੂੰ ਸਮਝਾਇਓ।
ਇਹ ਨਾ ਹੁਸ਼ਿਆਰਪੁਰ ਤੋਂ ਟ੍ਰੇਨ ਜਾਂਦੀ ਆ ਵਾਇਆ ਚੰਡੀਗੜ੍ਹ ਮਥੁਰਾ ਨੂੰ।
ਸਰ ਇਹ ਵਿਸ਼ੇਸ਼
ਦੇਖੋ, ਐ ਖੜੇ ਹੋਏ ਮੈਨੂੰ ਕੀ ਪਤਾ ਲੱਗੂ।
ਸਰ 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 ਵਿਸ਼ੇਸ਼ ਮੀਟਿੰਗ ਹੈ ਪੰਜਾਬ ਸੂਬੇ ਭਰ ਦੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜੀ ਕਿ ਹਰ ਜਗ੍ਹਾ ਕਾਰਜਕਾਰਨੀ ਦੀ ਹਰ ਸੂਬੇ 'ਚ ਮੀਟਿੰਗਾਂ ਹੋ ਰਹੀਆਂ ਏ ਤੇ ਉਹਦੇ ਅਧੀਨ ਅੱਜ ਪੰਜਾਬ 'ਚ ਮੀਟਿੰਗ ਹੋ ਰਹੀ ਆ ਤੇ ਸਾਰੇ ਹੀ ਹਾਈ ਕਮਾਂਡ ਵੀ ਆਈ ਆ। ਅੱਗੇ ਵੀ ਪਾਰਟੀ ਦਾ ਕੀ ਰੂਪਰੇਖਾ ਹੋਣੀ ਆ, ਪਾਰਟੀ ਕਿਵੇਂ ਅੱਗੇ ਕੀ ਕਮੀਆਂ ਰਹੀਆਂ, ਕੀ ਕਮੀਆਂ ਦੂਰ ਕਰਨੀਆਂ, ਤੇ ਉਹ ਸਾਰੀਆਂ ਪਾਰਟੀ ਦੇ ਨਾਲ ਇੱਥੇ ਹਰ ਮੈਕਸਨਾ ਪੰਜਾਬ ਦੇ ਕੋਨੇ-ਕੋਨੇ ਤੋਂ ਸਾਡੇ ਮੰਡਲ ਪ੍ਰਧਾਨ, ਸਾਡੇ ਜਿਹੜੇ ਲੀਡਰਸ਼ਿਪ ਆ, ਉਹ ਸਾਰੇ ਆਏ ਹੋਏ ਨੇ ਤੇ ਕੱਲੀ ਕੱਲੀ ਗੱਲ ਆ ਜਿਹੜੀ ਉਹ ਉਰੇ ਵੀ ਕਰਾਂਗੇ, ਉਹਦਾ ਨਿਚੋੜ ਦਿੱਲੀ ਲੈ ਕੇ ਜਾਣਗੇ।
ਬਿਲਕੁਲ, ਲੋਕ ਸਭਾ ਦੋ ਹਜ਼ਾਰ ਚੌਵੀ ਦੇ ਵਿੱਚ ਬਿਲਕੁਲ ਗ੍ਰਾਫ ਵਧਿਆ ਪੰਜਾਬ BJP ਦਾ, ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਪੂਰੇ ਦੇਸ਼ ਦੇ ਵਿੱਚ ਆਪਣਾ ਪਰਚਮ ਲਹਿਰਾਉਣਾ ਚਾਹੁੰਦੀ ਹੈ?
ਨਹੀਂ ਨਹੀਂ, ਇਹ ਤਾਂ ਤੀਜੀ ਵਾਰ ਰਿਕਾਰਡ ਆ ਦੁਨੀਆ ਦਾ। ਕਿਤੇ ਕਿਤੇ ਆ ਦੇਸ਼ਾਂ 'ਚ ਹੁਣ ਸਰਕਾਰਾਂ ਬਦਲ ਰਹੀਆਂ, ਦੂਜੀ ਵਾਰ ਆਈ ਹੈ ਕੋਈ? ਫਰਾਂਸ ਦੀ ਗੱਲ ਕਰ ਲਓ, ਇੰਗਲੈਂਡ ਦੀ ਗੱਲ ਕਰ ਲਓ, ਅਮਰੀਕਾ 'ਚ ਦੇਖੋ ਕੀ ਹੋ ਰਿਹਾ। ਇਹ ਤਾਂ ਮੋਦੀ ਜੀ ਨੇ ਜਿਨ੍ਹਾਂ ਨੇ ਤੀਜੀ ਵਾਰ ਕਰਕੇ ਦਿਖਾਤਾ, ਉਦੋਂ ਉੱਤੇ ਕੁਛ ਨਹੀਂਗਾ। ਇਸ ਕਰਕੇ ਉਹ ਜਿਵੇਂ ਕਹਿੰਦੇ ਆ ਨਾ, ਇਹ ਤੀਜੀ ਵਾਰ ਰਿਕਾਰਡ ਕਾਇਮ। ਮੋਦੀ ਜੀ ਰਸ਼ੀਆ ਜਾ ਕੇ ਆਏ, ਉੱਥੋਂ ਤਾਕਤ ਝਲਕਦੀ ਹੈ ਕਿਸ ਤਰੀਕੇ ਨਾਲ। ਰਸ਼ੀਆ 'ਚ ਜਾ ਕੇ ਵੀ ਉਹਨਾਂ ਨੇ ਯੂਕਰੇਨ ਦੀ ਗੱਲ ਵੀ ਕੀਤੀ ਉਹਨਾਂ ਦੇ ਰਾਸ਼ਟਰਪਤੀ ਦੇ ਮੂਹਰੇ ਬਹਿ ਕੇ। ਇਹ ਤਾਕਤ ਆ, ਤੇ ਇਹ ਤਾਕਤ ਆ ਮੋਦੀ ਜੀ ਦੀ।
ਹਾਂ, ਕਿਸ ਤਰ੍ਹਾਂ ਦੇਖਦੇ ਹੋ Punjab ਹਰਿਆਣਾ ਨੇ ਸ਼ੰਭੂ ਸ਼ੰਭੂ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਹੈ, ਸ਼ੰਭੂ ਬਾਰਡਰ ਖੋਲ੍ਹਣ ਦੀ ਗੱਲ ਕੀਤੀ।
ਸਭ ਕੁਝ ਕਰਾਂਗੇ, ਮੈਂ ਗੱਲ ਕਰਨੀ ਨਹੀਂ ਕੋਈ।
ਸੋ ਇਹ ਸਨ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੀ, ਵਿਸ਼ੇਸ਼ ਤੌਰ ਤੇ ਲੁਧਿਆਣਾ ਪਧਾਰੇ ਆ ਤੇ ਅੱਜ ਜਿਹੜੀ ਭਾਜਪਾ ਸੂਬੇ ਭਰ ਦੀ ਜਿਹੜੀ ਜਿਹੜੀ ਵਿਸਤਾਰਤਾ ਕਾਰਜਕਾਰੀ ਮੀਟਿੰਗ ਹੋ ਰਹੀ ਹੈ, ਉਹ 'ਚ ਵਿਸ਼ੇਸ਼ ਤੌਰ ਤੇ ਪਧਾਰੇ ਤੇ ਜਿਹੜੀ ਖਾਸ ਕਰਕੇ ਜਿਹੜੀ ਆਉਣ ਵਾਲੇ ਨਗਰ ਨਿਗਮ ਚੋਣਾਂ ਤੇ ਇਸ ਦੇ ਨਾਲ ਹੀ ਜਿਹੜੀ ਪੰਚਾਇਤੀ ਚੋਣਾਂ ਦੇ ਵਿੱਚ ਇਸ ਮੀਟਿੰਗ ਨੂੰ ਅਹਿਮ ਮੰਨਿਆ ਜਾ ਰਿਹਾ ਤੇ ਇਸ ਦੇ ਨਾਲ ਹੀ ਭਾਜਪਾ ਦੀ ਜਿਹੜੀ ਨੀਤੀਆਂ ਕਰਕੇ ਜਿਹੜੀ ਅੱਜ ਪੂਰੇ ਵਿਸ਼ਵ ਦੇ ਵਿੱਚ ਨਰਿੰਦਰ ਮੋਦੀ ਜਿਹੜੀ ਸਭ ਤੋਂ ਵੱਡੇ ਅਵਾਰਡ ਨਾਲ ਵੀ ਰੂਸ ਦੇ ਵਿੱਚ ਸਨਮਾਨਿਤ ਕੀਤੇ, ਉਸ ਦੀ ਵੀ ਰਵਨੀਤ ਸਿੰਘ ਬਿੱਟੂ ਨੂੰ ਗੱਲ ਕੀਤੀ। ਤੇ ਕਿਤੇ ਨਾ ਕਿਤੇ ਅੱਜ ਪੰਜ ਲੁਧਿਆਣਾ ਵਿਖੇ ਜਿਹੜੀ ਇਹ ਮੀਟਿੰਗ ਹੋ ਰਹੀ ਹੈ, ਇਸ ਨੂੰ ਵੀ ਇੱਕ ਅਹਿਮ ਮੀਟਿੰਗ ਤੌਰ ਤੇ ਬਿੱਟੂ ਜੀ ਨੇ ਦੇਖਣ ਵਾਸਤੇ ਗੱਲ ਕਹੀ ਹੈ। ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।